ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਹੋ ਜੀ ਮੇਰੇ ਨਾਲ DPC Punjabi ਤੇ DPC Punjabi ਦੇ ਉੱਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਤੁਹਾਨੂੰ ਵੱਖ-ਵੱਖ ਦਰਬਾਰਾਂ ਤੋਂ ਪ੍ਰਾਚੀਨ ਇਤਿਹਾਸਿਕ ਦਰਬਾਰ ਤੇ ਬਹੁਤ ਸਾਰੀਆਂ ਐਸੀਆਂ ਜਗ੍ਹਾ ਦੇ ਜਿਹੜੇ ਦਰਸ਼ਨ ਕਰਵਾ ਰਹੇ ਹਾਂ, ਜਿਹੜੇ ਆ ਕਿ ਪੁਰਾਤਨ ਇਤਿਹਾਸਕ ਜਗ੍ਹਾ ਨੇ, ਜਿਹਦੇ ਵਿੱਚ ਬਹੁਤ ਸਾਰੀਆਂ ਪੁਰਾਣੀਆਂ ਬਿਲਡਿੰਗਾਂ, ਗੁਰਦੁਆਰਾ ਸਾਹਿਬ, ਮੰਦਿਰ, ਮਸੀਤਾਂ ਤੇ ਬਹੁਤ ਸਾਰੇ ਜਿਹੜੇ ਇਤਿਹਾਸਕ ਦਰਬਾਰ ਨੇ, ਉਹਨਾਂ ਦੇ ਦਰਸ਼ਨ ਕਰਵਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ। ਅੱਜ ਅਸੀਂ ਪਹੁੰਚੇ ਹਾਂ ਪਿੰਡ ਸਾਧੂ ਚੱਕ ਦੇ ਬਿਲਕੁਲ ਨੇੜੇ ਸਿੱਧੋ ਮੀਰੀ। ਸਿੱਧੋ ਮੀਰੀ ਜਿਹੜੀ ਦਰਗਾਹ ਆ, ਇਹ ਜਗ੍ਹਾ ਜਿਹੜੀ ਹੈਗੀ ਏ ਇੱਛਾਧਾਰੀ ਨਾਗਾਂ ਦੇ ਨਾਲ ਸੰਬੰਧਿਤ ਆ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਇੱਕ ਜਿਹੜਾ ਆ ਅਸੀਂ ਸਟੋਰੀ ਪਾ ਚੁੱਕੇ ਆ ਦਮੂਹੇ ਇੱਛਾਧਾਰੀ ਨਾਗਾਂ ਦੀ। ਦਮੂਹੇ ਦੇ ਨਾਲ ਹੀ ਇਸ ਦਰਬਾਰ ਦਾ ਵੀ ਜਿਹੜਾ ਸੰਬੰਧ ਆ, ਉਸ ਦਰਬਾਰ ਦੇ ਅਸੀਂ ਤੁਹਾਨੂੰ ਲੈ ਕੇ ਆਏ ਆ। ਪੂਰੇ ਦਰਬਾਰ ਦੇ ਅਸੀਂ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਤੇ ਸਾਡੇ ਨਾਲ ਇਸੇ ਤਰ੍ਹਾਂ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਨਾਲ ਦੀ ਨਾਲ ਦਰਬਾਰ ਦੇ ਜਿਹੜੇ ਇਸ ਟਾਈਮ ਮੁੱਖ ਸੇਵਾਦਾਰ ਬਾਬਾ ਜੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਤੇ ਇਤਿਹਾਸ ਦੇ ਉੱਤੇ ਜਿਹੜਾ ਚਾਨਣਾ ਪਾਉਣ ਦੀ ਕੋਸ਼ਿਸ਼ ਅਸੀਂ ਨਾਲ ਦੀ ਨਾਲ ਕਰਦੇ ਆ ਤੇ ਬਣੇ ਰਹੋ ਸਾਡੇ ਨਾਲ ਸਾਡੇ ਇਸ ਵੀਡੀਓ ਦੇ ਅੰਤ ਤੱਕ। ਤੇ ਦੋਸਤੋ, ਇਸ ਟਾਈਮ ਅਸੀਂ ਜਿਹੜਾ ਆ ਦਰਬਾਰ ਤੇ ਪਹੁੰਚ ਚੁੱਕੇ ਹੋ ਆ। ਸਿੱਧੋ ਮੀਰੀ ਦਰਬਾਰ ਦੇ ਉੱਤੇ ਜਿਹੜਾ ਆ ਇਸ ਟਾਈਮ ਪਹੁੰਚ ਕੇ ਤੁਹਾਨੂੰ ਜਿਹੜੇ ਦਰਬਾਰ ਦੇ ਜਿਹੜੇ ਆ ਦਰਸ਼ਨ ਦਿਦਾਰੇ ਕਰਾਉਂਦੇ ਪਏ ਆ। ਅੰਦਰ ਚੱਲਦੇ ਆ, ਦਰਬਾਰ ਦੇ ਦਰਸ਼ਨ ਕਰਾਉਂਦੇ ਆ ਤੇ ਨਾਲ ਦੀ ਨਾਲ ਜਿਹੜਾ ਆ ਤੁਹਾਨੂੰ ਦਰਬਾਰ ਦੇ ਦਰਸ਼ਨ ਵੀ ਕਰਵਾਉਂਦੇ ਆ ਤੇ ਜਿਹੜੇ ਇੱਥੇ ਮਹੰਤ ਬੈਠੇ ਹੋਏ ਨੇ, ਬਾਬਾ ਜੀ ਬੈਠੇ ਹੋਏ ਨੇ, ਦਰਬਾਰ ਦੇ ਸੇਵਾਦਾਰ ਬੈਠੇ ਹੋਏ ਨੇ, ਉਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਦੇ ਆ। ਤੇ ਆਓ ਸਾਡੇ ਨਾਲ ਦਰਸ਼ਨ ਕਰੋ ਤੁਸੀਂ ਦਰਬਾਰ ਦੇ। ਤੇ ਦਰਬਾਰ ਦੇ ਵਿੱਚ ਜਿਹੜਾ ਅਸੀਂ ਪਹੁੰਚ ਚੁੱਕੇ ਆ ਇਸ ਟਾਈਮ ਤੁਸੀਂ ਸਾਡੇ ਨਾਲ ਸਿੱਧੋ ਮੀਰੀ ਪਿੰਡ ਸਾਧੂ ਚੱਕ ਦੇ ਵਿੱਚ ਜਿਹੜਾ ਆ ਸਿੱਧੋ ਮੀਰੀ ਦਰਬਾਰ ਦੇ ਜਿਹੜੇ ਦਰਸ਼ਨ ਕਰਦੇ ਪਏ ਹੋ। ਜਦੋਂ ਅਸੀਂ ਐਂਟਰੀ ਕਰਦੇ ਹਾਂ ਤੇ ਬਿਲਕੁਲ ਖੱਬੇ ਹੱਥ ਸ਼ਨੀਦੇਵ ਮਹਾਰਾਜ ਜੀ ਦਾ ਵੀ ਦਰਬਾਰ ਬਹੁਤ ਸੋਹਣਾ ਜਿਹੜਾ ਆ ਬਣਿਆ ਹੋਇਆ। ਤੇ ਇੱਧਰ ਆਪਾਂ ਚੱਲੀਏ ਤੇ ਦਰਬਾਰ ਦੇ ਨਾਲ ਦੀ ਨਾਲ ਜਿਹੜੇ ਆ ਤੁਹਾਨੂੰ ਸਾਰੇ ਦਰਬਾਰ ਦੇ ਜਿਹੜੇ ਦਰਸ਼ਨ ਕਰਾ ਰਹੇ ਆ। ਤੁਸੀਂ ਦੇਖਦੇ ਪਏ ਹੋ ਵੀ ਬਹੁਤ ਹੀ ਸ਼ਾਂਤਮਈ ਇਲਾਕਾ, ਬਹੁਤ ਹੀ ਸੋਹਣਾ ਤੇ ਸ਼ਾਂਤਮਈ ਦਰਬਾਰ ਆ ਜਿਹੜਾ ਉੱਥੇ ਅਸੀਂ ਪਹੁੰਚੇ ਆ। ਤੁਹਾਨੂੰ ਬਾਰ-ਬਾਰ ਮੈਂ ਦੱਸਣ ਦੀ ਜਿਹੜਾ ਪ੍ਰਯਾਸ ਕਰਦਾ ਪਿਆ ਵਾਂ ਵੀ ਦਰਬਾਰ ਸਿੱਧੋ ਮੀਰੀ ਜੋ ਕਿ ਇੱਛਾਧਾਰੀ ਨਾਗਾਂ ਦਾ ਦਰਬਾਰ ਆ, ਪਿੰਡ ਸਾਧੂ ਚੱਕ ਦੇ ਵਿੱਚ ਇਹ ਦਰਬਾਰ ਆ, ਜਿਹੜਾ ਕਿ ਇਹ ਦਰਬਾਰ ਦਾ ਦੱਸ ਦਈਏ ਕਿ ਦਮੂਹਾ, ਜੋ ਕਿ ਦਮੂਹਾ ਪਹਿਲਾਂ ਵੀ ਆਪਾਂ ਦਰਸ਼ਨ ਕਰਾ ਚੁੱਕੇ ਆ ਦਮੂਹੇ ਦੇ, ਉਹਦੇ ਨਾਲ ਹੀ ਇਹਦਾ ਸਾਦਾ ਜਿਹੜਾ ਰਿਲੇਸ਼ਨ ਆ ਇੱਛਾਧਾਰੀ ਨਾਗਾਂ ਦਾ ਜਿਹੜਾ ਆ ਇਹ ਦਰਬਾਰ ਆ। ਤੇ ਦਰਬਾਰ ਦੇ ਜਿਹੜੇ ਹੌਲੀ ਹੌਲੀ ਅਸੀਂ ਤੁਹਾਨੂੰ ਦਰਸ਼ਨ ਕਰਾ ਰਹੇ ਆ। ਤੇ ਪਹਿਲਾਂ ਅਸੀਂ ਜਿਹੜਾ ਆ ਤੁਹਾਨੂੰ ਜਿਹੜੇ ਆ ਦਰਬਾਰ ਦੇ ਜਿਹੜੇ ਦਰਸ਼ਨ ਕਰਾ ਦਿੰਨੇ ਆ। ਇਹ ਦਰਬਾਰ ਦਾ ਜਿਹੜਾ ਮੁੱਖ ਮੰਦਿਰ ਆ, ਉਹਦੇ ਦਰਸ਼ਨ ਜਿਹੜੇ ਤੁਹਾਨੂੰ ਅਸੀਂ ਇਸ ਟਾਈਮ ਕਰਵਾ ਰਹੇ ਆ। ਤੇ ਤੁਸੀਂ ਬਣੇ ਹੋਏ ਹੋ ਸਾਡੇ ਨਾਲ ਸਾਡੇ ਇਸ ਵੀਡੀਓ ਤੇ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ ਕਿ ਜਿੱਥੇ ਅਸੀਂ ਤੁਹਾਨੂੰ ਜਿਹੜਾ ਹੈ ਸਿੱਧੋ ਮੀਰੀ ਇੱਛਾਧਾਰੀ ਨਾਗਾਂ ਦੇ ਦਰਬਾਰ ਦੇ ਜਿਹੜੇ ਆ ਉਹ ਦਰਸ਼ਨ ਕਰਵਾ ਰਹੇ ਆ। ਇਹ ਆ ਜੀ ਸ਼ੰਕਰ ਭਗਵਾਨ ਜੀ ਦੀ ਸ਼ਿਲਾ, ਜਿਹਨੂੰ ਆਪਾਂ ਸ਼ਿਵਲਿੰਗ ਮਹਾਰਾਜ ਜੀ ਵੀ ਕਹਿੰਦੇ ਆ, ਤੇ ਇਹਨਾਂ ਦੇ ਵੀ ਤੁਸੀਂ ਦਰਸ਼ਨ ਕਰ ਸਕਦੇ ਹੋ। ਨਾਲ ਦੀ ਨਾਲ ਤੁਸੀਂ ਦਰਬਾਰ ਤੇ ਜਿਹੜੇ ਆ ਉਹ ਦਰਸ਼ਨ ਕਰਦੇ ਪਏ ਹੋ ਸਾਡੇ ਨਾਲ।
ਜਿਹੜਾ ਇੱਧਰ ਜਿਹੜਾ ਆ ਜੋਤ ਜਗਦੀ ਹੋਈ ਹੈ ਤੇ ਨਾਗਾਂ ਦੇ ਦਰਸ਼ਨ ਜਿਹੜਾ ਅਸੀਂ ਤੁਹਾਨੂੰ ਕਰਵਾ ਰਹੇ ਹਾਂ। ਦਰਬਾਰ ਦੇ ਵਿੱਚ ਪਹੁੰਚੇ ਹੋਏ ਹਾਂ ਸਿੱਧੋ ਮੀਰੀ ਤੇ ਸਿੱਧੋ ਮੀਰੀ ਜਿਹੜਾ ਆ ਨਾਗਾਂ ਦੇ ਦਰਸ਼ਨ, ਨਾਗ ਦਰਬਾਰ ਦੇ ਜਿਹੜੇ ਦਰਸ਼ਨ ਕਰਵਾ ਰਹੇ ਹਾਂ। ਤੇ ਜੋ ਵੀ ਗੱਲਬਾਤ ਤੁਹਾਨੂੰ ਪਹਿਲਾਂ ਅਸੀਂ ਦੱਸ ਚੁੱਕੇ, ਉਹਦੇ ਵਿੱਚ ਜਿਹੜਾ ਆ ਲੱਖ ਦਾਤਾ ਜੀ ਦਾ ਦਰਬਾਰ, ਕਿਉਂਕਿ ਇਸ ਕਹਾਣੀ ਦੇ ਨਾਲ ਇੱਕ ਗੁੱਜਰ ਦੀ ਕਹਾਣੀ ਜੁੜਦੀ ਏ ਜੋ ਕਿ ਲੱਖ ਦਾਤਾ ਜੀ ਨੂੰ ਬਹੁਤ ਜ਼ਿਆਦਾ ਮੰਨਦੇ ਸੀ। ਲੱਖ ਦਾਤਾ ਜੀ ਨੂੰ ਮੰਨਣ ਦੇ ਨਾਲ ਹੀ ਇੱਥੇ ਜਿਹੜਾ ਲੱਖ ਦਾਤਾ ਜੀ ਦਾ ਦਰਬਾਰ ਵੀ ਜਿਹੜਾ ਬਣਾਇਆ ਹੋਇਆ, ਬਹੁਤ ਸੋਹਣਾ ਦਰਬਾਰ ਜਿਹੜਾ ਲੱਖਾਂ ਦੇ ਦਾਤਾ ਲੱਖ ਦਾਤਾ ਜੀ ਦਾ ਦਰਬਾਰ ਜਿਹੜਾ ਆ ਇੱਥੇ ਬਣਿਆ ਹੋਇਆ ਆ। ਤੁਸੀਂ ਸਾਡੇ ਨਾਲ ਜਿਹੜਾ ਆ ਦਰਬਾਰ ਦੇ ਦਰਸ਼ਨ ਜਿਹੜੇ ਆ ਉਹ ਕਰਦੇ ਪਏ ਹੋ। ਸਿੱਧੋ ਮੇਰੀ ਸਿੱਧੋ ਮੇਰੀ ਇੱਛਾਧਾਰੀ ਨਾਗਾਂ ਦੇ ਦਰਬਾਰ ਦੇ ਵਿੱਚ ਲੱਖ ਦਾਤਾ ਜੀ ਦਾ ਦਰਬਾਰ, ਜੋ ਕਿ ਗੁੱਜਰ ਨੇ ਆਪਣੀ ਇੱਛਾ ਪੂਰਨ ਕੀਤੀ ਕਿ ਮੈਂ ਬਾਬਾ ਜੀ ਨੂੰ ਬਹੁਤ ਮੰਨਦਾ ਵਾਂ ਤੇ ਨਾਗਾਂ ਨੇ ਵਰਦਾਨ ਦਿੱਤਾ ਵੀ ਤੁਸੀਂ ਉਹਨਾਂ ਦੀ ਜਗ੍ਹਾ ਬਣਾ ਕੇ ਤੇ ਦਰਬਾਰ ਦੇ ਵਿੱਚ ਬਹਿ ਕੇ ਜਿਹੜਾ ਆ ਤੁਸੀਂ ਉਹਨਾਂ ਦਾ ਨਾਂ ਲੈ ਸਕਦੇ ਹੋ। ਇਸ ਟਾਈਮ ਤੁਹਾਨੂੰ ਜਿਹੜਾ ਹੀ ਲੱਖ ਦਾਤਾ ਜੀ ਦੇ ਦਰਬਾਰ ਤੋਂ ਵੀ ਜਿਹੜੇ ਆ ਦਰਸ਼ਨ ਕਰਵਾਉਂਦੇ ਪਏ ਆ ਤੇ ਤੁਸੀਂ ਸਾਡੇ ਨਾਲ ਜਿਹੜਾ ਸਿੱਧੋ ਮੀਰੀ ਦੇ ਵਿੱਚ ਲੱਖ ਦਾਤਾ ਜੀ ਦੇ ਦਰਬਾਰ ਦੇ ਜਿਹੜੇ ਆ ਦਰਸ਼ਨ ਕਰਦੇ ਪਏ ਹੋ। ਇਸ ਟਾਈਮ ਸਿੱਧੋ ਮੀਰੀ ਦੇ ਵਿੱਚ ਦਰਬਾਰ ਦੇ ਦਰਸ਼ਨ ਜਿਹੜੇ ਤੁਹਾਨੂੰ ਅਸੀਂ ਕਰਵਾਉਂਦੇ ਪਏ ਆ। ਨਾਲ ਦੀ ਨਾਲ ਜਿਹੜੇ ਬਾਕੀ ਦਰਬਾਰ ਨੇ ਉਹਨਾਂ ਦੇ ਵੀ ਜਿਹੜੇ ਆ ਦਰਸ਼ਨ ਜਿਹੜੇ ਆ ਅਸੀਂ ਤੁਹਾਨੂੰ ਕਰਵਾ ਦਿੰਨੇ ਆ। ਤੇ ਇੱਧਰ ਜਦੋਂ ਅਸੀਂ ਚੱਲਦੇ ਆ, ਇੱਧਰ ਇੱਕ ਦਰਬਾਰ ਜਿਹੜਾ ਆ ਹੋਰ ਜਿਹੜਾ ਆ ਉਹ ਹੈ, ਉਹਦੇ ਵੀ ਦਰਸ਼ਨ ਜਿਹੜੇ ਅਸੀਂ ਤੁਹਾਨੂੰ ਕਰਵਾ ਦਿੰਨੇ ਆ। ਮਾਤਾ ਜੀ ਦਾ ਜਿਹੜਾ ਦਰਬਾਰ ਬਣਿਆ ਹੋਇਆ ਆ, ਨਾਗਾਂ ਦਾ ਦਰਬਾਰ ਤੇ ਨਾਗ ਦੇਵਤਾ ਜੀ ਦਾ ਜਿਹੜਾ ਦਰਬਾਰ ਆ ਉਹ ਤੁਸੀਂ ਦੇਖਦੇ ਪਏ ਹੋ। ਇੱਧਰ ਅਸੀਂ ਤੁਹਾਨੂੰ ਜਿਹੜਾ ਆ ਨਾਗ ਦੇਵਤਾ ਜੀ ਦੇ ਜਿਹੜੇ ਦਰਸ਼ਨ ਦਿਦਾਰੇ ਵੀ ਤੁਹਾਨੂੰ ਜਿਹੜੇ ਆ ਕਰਵਾ ਦਿੰਨੇ ਆ। ਇਹ ਦਰਬਾਰ ਜਿਹੜਾ ਆ ਇਹ ਨਾਗ ਮਾਤਾ ਜੀ ਦਾ ਦਰਬਾਰ ਆ। ਇਹ ਦਰਬਾਰ ਜਿਹੜਾ ਇੱਛਾਧਾਰੀ ਨਾਗਾਂ ਦਾ ਜੋ ਕਿ ਤੁਹਾਨੂੰ ਦੱਸ ਰਹੇ ਹਾਂ ਅਸੀਂ, ਉਹ ਦਰਬਾਰ ਆ। ਇੱਧਰ ਸ਼ਿਵ ਪਿੰਡੀ, ਸ਼ਿਵ ਪਿੰਡੀ ਦੇ ਨਾਲ ਹੀ ਜਿਹੜਾ ਆ ਨਾਗ ਮਾਤਾ ਜੀ ਦਾ ਦਰਬਾਰ ਆ। ਇੱਛਾਧਾਰੀ ਨਾਗਾਂ ਦਾ ਦਰਬਾਰ ਕਿਹਾ ਜਾਂਦਾ ਆ। ਦੋਨੇ ਭੈਣ ਭਰਾ ਜਿਹੜੇ ਸੀ ਉਹ ਇੱਥੇ ਰਹਿੰਦੇ ਸੀ ਤੇ ਸਿੱਧੂ ਤੇ ਮੀਰੀ ਨਾਂ ਦੇ ਦੋ ਨਾਗ ਦੇਵਤਾ ਜਿਹੜੇ ਨੇ ਉਹ ਰਹਿੰਦੇ ਸੀ, ਭੈਣ ਭਰਾ ਸੀ। ਤੇ ਉਹਨਾਂ ਦਾ ਹੀ ਇਹ ਜਿਹੜਾ ਦਰਬਾਰ ਆ ਉਹਦੇ ਦਰਸ਼ਨ ਅਸੀਂ ਤੁਹਾਨੂੰ ਇਸ ਟਾਈਮ ਇੱਥੇ ਜਿਹੜਾ ਕਰਵਾ ਰਹੇ ਹਾਂ। ਤੇ ਜੇਕਰ ਤੁਸੀਂ ਵੀ ਇੱਥੇ ਆਉਂਦੇ ਹੋ ਤੇ ਆ ਕੇ ਤੁਸੀਂ ਜਿਹੜਾ ਇੱਥੋਂ ਦਰਸ਼ਨ ਦਿਦਾਰੇ ਜਿਹੜੇ ਆ ਕਰ ਸਕਦੇ ਹੋ। ਸਿੱਧੋ ਮੀਰੀ ਦਰਬਾਰ ਜੋ ਕਿ ਇੱਛਾਧਾਰੀ ਨਾਗਾਂ ਦਾ ਦਰਬਾਰ ਤੁਹਾਨੂੰ ਦਿਖਾ ਰਹੇ ਹਾਂ ਤੇ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਹੀ ਸੋਹਣਾ ਜਿਹੜਾ ਦਰਬਾਰ ਆ, ਉਹਦੇ ਦਰਸ਼ਨ ਕਰਾ ਰਹੇ ਹਾਂ। ਤੇ ਤੁਹਾਨੂੰ ਨਾਲ ਦੀ ਨਾਲ ਜਿਹੜੀਆਂ ਇੱਥੇ ਹੋਰ ਵੀ ਵਰਮੀਆਂ ਜਿਹੜੀਆਂ ਨੇ ਕਾਫੀ ਜ਼ਿਆਦਾ ਜਿਹੜੀਆਂ ਇੱਥੇ ਵਰਮੀਆਂ ਨੇ, ਜਿਵੇਂ ਕਿ ਇੱਥੇ ਦੇ ਇੱਕ ਵਰਦਾਨ ਸੀ ਵੀ ਜੇਕਰ ਤੁਸੀਂ ਮੁੜ ਕੇ ਦੇਖ ਲਿਆ ਜਾਂ ਤੁਸੀਂ ਮ ਕੋਈ ਗੱਲਬਾਤ ਕਹਿ ਦਿੱਤੀ ਤੇ ਇੱਥੇ ਜਿਹੜੀਆਂ ਨੇ ਉਹ ਸਾਰੀਆਂ ਜਿਹੜੀਆਂ ਵਰਮੀਆਂ ਬਣ ਜਾਣਗੀਆਂ। ਤੇ ਇਸ ਟਾਈਮ ਤੁਹਾਨੂੰ ਅਸੀਂ ਉਸ ਵਰਮੀ ਦੇ ਵੀ ਜਿਹੜੇ ਆ ਇੱਕ ਦੇ ਦਰਸ਼ਨ ਕਰਾ ਰਹੇ ਹਾਂ, ਜਿਹੜੀ ਕਿ ਇਸ ਟਾਈਮ ਕੱਚੀ ਵਰਮੀ ਤੁਸੀਂ ਦੇਖਦੇ ਪਏ ਹੋ। ਇਹ ਜਿਹੜੀ ਹੈ ਨਾਗਾਂ ਦੀ ਵਰਮੀ ਜਿਹੜੀ ਹੈ, ਵਰਮੀ ਦੇ ਦਰਸ਼ਨ ਵੀ ਅਸੀਂ ਤੁਹਾਨੂੰ ਕਰਵਾ ਰਹੇ ਹਾਂ। ਇੱਛਾਧਾਰੀ ਨਾਗਾਂ ਦਾ ਦਰਬਾਰ ਜਿਹੜਾ ਆ, ਉੱਥੇ ਅਸੀਂ ਤੁਹਾਨੂੰ ਜਿਹੜੇ ਦਰਸ਼ਨ ਇਸ ਟਾਈਮ ਕਰਵਾ ਰਹੇ ਹਾਂ। ਇਸ ਦਰਬਾਰ ਤੇ ਜ਼ਿਆਦਾਤਰ ਬਹੁਤ ਵਾਰ ਜਿਹੜਾ ਆ ਨਾਗਾਂ ਦੇ ਵੈਸੇ ਵੀ ਦਰਸ਼ਨ ਹੋ ਜਾਂਦੇ ਨੇ, ਪਰ ਚਲੋ ਉਹ ਟਾਈਮ ਦਾ ਕੋਈ ਕਹਿ ਨਹੀਂ ਸਕਦੇ ਵੀ ਕਦੋਂ ਹੁੰਦੇ ਨੇ, ਕਿਸ ਤਰ੍ਹਾਂ ਹੁੰਦੇ ਨੇ, ਪਰ ਕਹਿੰਦੇ ਨੇ ਵੀ ਚਲਦੇ ਫਿਰਦੇ ਕਈ ਵਾਰੀ ਜਿਹੜੇ ਆ ਨਾਗ ਦੇਵਤਾ ਜੀ ਦੇ ਜਿਹੜੇ ਦਰਸ਼ਨ ਦਿਦਾਰੇ ਹੋ ਜਾਂਦੇ ਨੇ। ਇਸ ਟਾਈਮ ਸਾਡੇ ਨਾਲ ਬਾਬਾ ਜੀ ਚੱਲ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਇੱਥੇ ਜਿਹੜਾ ਆ ਇੱਕ ਸਰੋਵਰ ਵੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜੀ ਇਹ ਆ ਜੀ ਸਰੋਵਰ। ਇਸ ਸਰੋਵਰ ਤੇ ਵੀ ਤੁਸੀਂ ਆ ਕੇ ਜਿਹੜਾ ਆ ਇਸ਼ਨਾਨ ਕਰ ਸਕਦੇ ਹੋ। ਇਹ ਦਰਬਾਰ ਦਾ ਜਿਹੜਾ ਸਰੋਵਰ ਆ, ਇੱਥੇ ਇਸ਼ਨਾਨ ਕਰਨ ਤੋਂ ਬਾਅਦ ਮੱਥਾ ਟੇਕਦੇ ਹੋ ਤੇ ਇੱਥੇ ਜਿਹੜੀਆਂ ਨੇ ਤੁਹਾਡੀਆਂ ਜਿਹੜੀਆਂ ਮਨੋਕਾਮਨਾ ਜਿਹੜੀਆਂ ਨੇ ਬੜੇ ਵਧੀਆ ਤਰੀਕੇ ਨਾਲ ਪੂਰਨ ਹੁੰਦੀਆਂ ਨੇ, ਜਿਹਦੇ 'ਚ ਤੁਹਾਨੂੰ ਦੱਸ ਦਈਏ ਕਿ ਖਾਸ ਕਰਕੇ ਲੋਕ ਆਪਣੇ ਜਿਹੜਾ ਸਰੀਰ ਦੇ ਉੱਤੇ ਰੋਗ ਨੇ ਉਹਦੇ ਵਾਸਤੇ ਮੰਨਤਾਂ ਮੰਗਦੇ ਨੇ। ਨਾਲ ਦੀ ਨਾਲ ਕਈ ਤਰ੍ਹਾਂ ਦੀ ਜਿਹੜੀਆਂ ਪ੍ਰੋਬਲਮ ਜਿਹੜੀਆਂ ਔਰਤਾਂ ਦੇ ਵਿੱਚ ਆ ਜਾਂਦੀਆਂ ਨੇ, ਜਿਹਦੇ ਕਰਕੇ ਔਲਾਦ ਨਹੀਂ ਹੁੰਦੀ, ਹਾਂਜੀ ਬੱਚੇ ਨਹੀਂ ਹੁੰਦੇ, ਔਲਾਦ ਨਹੀਂ ਹੁੰਦੀ, ਔਲਾਦ ਦੇ ਵਿੱਚ ਅੜਚਣ ਆਉਂਦੀ ਏ, ਤੇ ਇਸ ਦਰਬਾਰ ਤੇ ਇੱਥੇ ਆ ਕੇ ਤੁਸੀਂ ਇਸ਼ਨਾਨ ਕਰਕੇ ਦਰਬਾਰ ਤੇ ਨਤਮਸਤਕ ਹੁੰਦੇ ਹੋ ਤੇ ਉਸ ਤੋਂ ਬਾਅਦ ਜਿਹੜਾ ਆ ਤੁਹਾਡੀ ਉਹ ਇੱਛਾ ਪੂਰਨ ਜ਼ਰੂਰ ਹੁੰਦੀ ਹੈ ਤੇ ਦਰਬਾਰ ਤੇ ਜਿਹੜਾ ਆ ਤੁਹਾਨੂੰ ਜਿਹੜਾ ਆ
ਨਾਲ ਇੰਨਾ ਹੀ ਹੈ ਪੂਰਾ ਕਰਨਾ ਜਿਹੜਾ ਅਧੂਰਾ,
ਤੇ ਇਹ ਅਧੂਰਾ ਪਿਆ ਹੋਇਆ ਹੈ, ਇਹਨੂੰ ਵੀ ਪੂਰਾ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾਣੀ ਹੈ। ਤੇ ਇੱਧਰ ਜਿਹੜਾ ਆ ਤੁਸੀਂ ਦੇਖਦੇ ਪਏ ਹੋ, ਇਹ ਸਾਰੇ ਦਾ ਸਾਰਾ ਦੁਬਾਰਾ ਜਿਹੜਾ ਇਹ ਕਵਰ ਹੋ ਕੇ ਬਣੇਗਾ।
ਕਵਰ ਹੋਣਾ,
ਲੋੜ ਆ ਸਿਰਫ ਤੁਹਾਡੇ ਸਹਿਯੋਗ ਦੀ, ਆਪਣਾ ਸਹਿਯੋਗ ਵੱਧ ਤੋਂ ਵੱਧ ਦਿਓ। ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਇੱਥੇ ਜਿਹੜਾ ਤੁਹਾਨੂੰ ਜਿਹੜਾ ਆ ਦਰਬਾਰ ਦਾ ਗੂਗਲ ਪੇ ਨੰਬਰ ਦੇ ਦਿਆਂਗੇ, ਜੇਕਰ ਤੁਸੀਂ ਦੇਸ਼ ਵਿਦੇਸ਼ 'ਚ ਬੈਠੇ ਹੋ ਜਾਂ ਕਿਸੇ ਵੀ ਤਰ੍ਹਾਂ ਤੁਸੀਂ ਬੈਠੇ ਹੋਏ ਤੇ ਉਹਦੀ ਸੰਪੂਰਨਤਾ ਦੇ ਲਈ ਜਿਹੜਾ ਆ ਤੁਸੀਂ ਇੱਥੇ ਆ ਕੇ ਦਰਬਾਰ ਤੇ ਜਿਹੜਾ ਆ ਮੰਨਤ ਮੰਗ ਸਕਦੇ ਹੋ, ਜਾਂ ਘਰ ਬੈਠੇ ਵੀ ਮੰਨਤ ਕਰਕੇ ਤੁਸੀਂ ਜਿਹੜਾ ਦਰਬਾਰ ਦੇ ਵਿੱਚ ਜਿਹੜਾ ਆ ਆਪਣੀ ਮਨੋਕਾਮਨਾ ਪੂਰੀ ਕਰ ਸਕਦੇ ਹੋ ਤੇ ਜੀਪੇ ਕਰਕੇ ਤੁਸੀਂ ਦਰਬਾਰ ਦੇ ਲਈ ਜਿਹੜਾ ਆ ਉਹ ਭੇਟਾ ਦੇ ਸਕਦੇ ਹੋ। ਤੇ ਦਰਬਾਰ ਦੀ ਇਸ ਟਾਈਮ ਬੌਲੀ ਦੇ ਤੁਸੀਂ ਦਰਸ਼ਨ ਕਰਦੇ ਪਏ ਹੋ, ਇਸੇ ਬੌਲੀ ਤੇ ਜਿਹੜੇ ਇਸ਼ਨਾਨ ਕੀਤੇ ਜਾਂਦੇ। ਇਹ ਅਜੇ ਪੁਰਾਤਨ ਸਮੇਂ ਦੀ ਜਿਹੜੀ ਬੌਲੀ ਹੈ ਉਹ ਇਸੇ ਪ੍ਰਕਾਰ ਦੀ ਹੈ, ਪਰ ਇਹਨੂੰ ਅੱਜ ਦੇ ਆਧੁਨਿਕ ਤਰੀਕੇ ਦੇ ਨਾਲ ਸਾਫ਼ ਸੁਥਰਾ ਬਣਾਉਣ ਦੇ ਲਈ ਸੰਗਤਾਂ ਦੇ ਸਹਿਯੋਗ ਦੀ ਜਿਹੜੀ ਇਹ ਜ਼ਿਆਦਾ ਜ਼ਰੂਰਤ ਆ। ਸੰਗਤਾਂ ਸਹਿਯੋਗ ਕਰਨ ਤਾਂ ਕਿ ਜਿਹੜਾ ਆ ਇਹ ਦਰਬਾਰ ਦੀ ਇਹ ਬੌਲੀ ਜਿਹੜੀ ਹੈ ਬਣ ਕੇ ਤਿਆਰ ਹੋ ਜਾਵੇ, ਤਾਂ ਕਿ ਜਿਹੜਾ ਆ ਇੱਥੇ ਸੰਗਤਾਂ ਨੂੰ ਆਉਣ ਜਾਣ ਤੇ ਇਸ਼ਨਾਨ ਕਰਨ ਤੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਕੋਈ ਪ੍ਰੋਬਲਮ ਨਾ ਹੋਵੇ। ਜੈ ਨਾਗ ਦੇਵਤਾ ਜੀ ਕੀ।
ਤੇ ਤੁਸੀਂ ਇਸ ਟਾਈਮ ਦੇਖਦੇ ਪਏ ਹੋ ਵੀ ਜਿੰਨੀ ਕੁ ਸੇਵਾ ਭੇਟਾ ਜਿਹੜੀ ਆਉਂਦੀ ਹੈ, ਉਹਦੇ ਅਕੋਰਡਿੰਗਲੀ ਜਿਹੜਾ ਦਰਬਾਰ ਦਾ ਜਿਹੜਾ ਸਾਰਾ ਕਾਰਜਕ੍ਰਮ ਥੋੜ੍ਹਾ ਬਹੁਤਾ ਕੀਤਾ ਹੋਇਆ ਆ। ਪਰ ਸੰਗਤਾਂ ਦੇ ਸਹਿਯੋਗ ਦੀ ਜਿਵੇਂ ਕਿ ਬਾਰ-ਬਾਰ ਜਿਹੜੀ ਇੱਕ ਹੀ ਅਪੀਲ ਕੀਤੀ ਜਾ ਰਹੀ ਹੈ, ਸਾਡੇ ਆਉਣ ਦਾ ਜਿਹੜਾ ਮਨੋਰਥ ਆ ਉਹ ਅੱਜ ਇਹੀ ਹੈ ਕਿ ਸੰਗਤਾਂ ਵੱਧ ਤੋਂ ਵੱਧ ਜੁੜਨ, ਸੰਗਤਾਂ ਵੱਧ ਤੋਂ ਵੱਧ ਆਉਣ ਤੇ ਜਿੰਨਾ ਜ਼ਿਆਦਾ ਸਹਿਯੋਗ ਸੰਗਤਾਂ ਕਰ ਸਕਦੀਆਂ ਨੇ ਇਸ ਦਰਬਾਰ ਦੇ ਲਈ ਕਰਨ, ਤਾਂ ਕਿ ਇਹ ਦਰਬਾਰ ਦੀ ਜਿਹੜੀ ਹੈ ਰੈਵਨਿਊ ਹੋ ਰਿਹਾ ਆ ਉਹ ਵਧੀਆ ਤਰੀਕੇ ਦੇ ਨਾਲ ਜਲਦ ਤੋਂ ਜਲਦ ਜਿਹੜਾ ਆ ਉਹ ਸਾਰੇ ਦਾ ਸਾਰਾ ਹੋ ਜਾਵੇ। ਤੇ ਦੋਸਤੋ, ਇਸ ਟਾਈਮ ਤੁਸੀਂ ਸਾਡੇ ਨਾਲ ਦਰਸ਼ਨ ਕਰ ਚੁੱਕੇ ਹੋ DPC Punjabi ਦੇ ਉੱਤੇ ਦਰਬਾਰ ਸਿੱਧੋ ਮੀਰੀ ਦੇ, ਜੋ ਕਿ ਇਸਾਧਾਰੀ ਨਾਗਾਂ ਦਾ ਦਰਬਾਰ ਆ। ਤੇ ਕਿੰਨਾ ਸੋਹਣਾ ਕਿੰਨਾ ਸੋਹਣਾ ਵਾਤਾਵਰਨ ਆ, ਕਿੰਨਾ ਸੋਹਣਾ ਮਾਹੌਲ ਆ। ਪੂਰੇ ਦਾ ਪੂਰਾ ਜਿਹੜਾ ਪੁਰਾਤਨ ਇਤਿਹਾਸ ਜਿਹੜਾ ਇੱਥੇ ਬੋਲਦਾ ਆ, ਪੁਰਾਤਨ ਵਾਤਾਵਰਨ ਆ ਪੂਰਾ ਦਾ ਪੂਰਾ ਉਸ ਸਮੇਂ ਦਾ। ਜੇ ਆਪਾਂ ਕਹਿ ਲਈਏ ਤੇ ਜੰਗਲ ਜੰਗਲ ਦੇ ਵਿੱਚ ਜਿਹੜਾ ਆ ਮਹਾਰਾਜ ਨੇ ਮੰਗਲ ਕੀਤੇ ਹੋਏ ਨੇ। ਮਹਾਰਾਜ ਨੇ ਇੱਥੇ ਆਪਣਾ ਦਰਬਾਰ ਜਿਹੜਾ ਨਿਸ਼ਚਿਤ ਕਰਕੇ ਤੇ ਜਿਹੜਾ ਆ ਦਰਬਾਰ ਦੇ ਉੱਤੇ ਬਹੁਤ ਸੋਹਣਾ ਜਿਹੜਾ ਰੂਪ ਆ ਬਣਾਇਆ ਹੋਇਆ ਤੇ ਬਹੁਤ ਹੀ ਮਨਮੋਹਕ ਵਾਤਾਵਰਨ ਦੇ ਵਿੱਚ ਸਿੱਧੋ ਮੀਰੀ ਦਰਬਾਰ ਅਸੀਂ ਦਰਸ਼ਨ ਤੁਹਾਨੂੰ ਕਰਵਾ ਦਿੱਤੇ ਨੇ। ਤੁਹਾਨੂੰ ਹਿਸਟਰੀ ਦਾ ਜਿਹੜਾ ਇੱਥੋਂ ਦਾ ਇਤਿਹਾਸ ਆ ਉਹਦਾ ਵੀ ਗਿਆਨ ਹੋ ਗਿਆ ਹੋਵੇਗਾ। ਤੇ ਜਿਹੜਾ ਮੈਂ ਆਖਰ ਦੇ ਵਿੱਚ ਤੁਹਾਨੂੰ ਕਹਿਣਾ ਚਾਹੁੰਦਾ ਵਾਂ ਕਿ ਇਸ ਦਰਬਾਰ ਦੇ ਨਾਲ ਵੱਧ ਤੋਂ ਵੱਧ ਜੁੜੋ। ਤੁਹਾਡੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਨੋਕਾਮਨਾ ਹੈ ਤਾਂ ਉਹ ਇੱਥੇ ਆ ਕੇ ਪੂਰਨ ਜ਼ਰੂਰ ਜ਼ਰੂਰ ਹੁੰਦੀ ਏ। ਤੁਹਾਡੇ ਸਰੀਰਕ ਰੋਗ ਜਿਹੜੇ ਆ ਉਹ ਇੱਥੇ ਆਣ ਕੇ ਕੱਟੇ ਜਾਂਦੇ ਨੇ। ਜੇਕਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਐਸੀ ਪ੍ਰੋਬਲਮ ਹੈ ਜਿਹਦੇ 'ਚ ਤੁਹਾਡੀ ਔਲਾਦ ਦੇ ਵਿੱਚ ਵਿਘਨ ਪੈਂਦੇ ਪਏ ਨੇ, ਤੇ ਉਹਦੇ ਵਾਸਤੇ ਵੀ ਤੁਸੀਂ ਇੱਥੇ ਆ ਕੇ ਇਸ਼ਨਾਨ ਕਰਕੇ ਤੇ ਦਰਬਾਰ ਦੇ ਉੱਤੇ ਜਿਹੜਾ ਆ ਮੱਥਾ ਟੇਕ ਸਕਦੇ ਹੋ ਤੇ ਮੱਥਾ ਟੇਕ ਕੇ ਜਿਹੜਾ ਆ ਆਪਣੀ ਮਨੋਕਾਮਨਾ ਪੂਰੀ ਕਰਕੇ ਆਪਣੀ ਇੱਛਾ ਪੂਰਨੀ ਵਾਸਤੇ ਇੱਥੇ ਦਰਬਾਰ ਤੇ ਆ ਸਕਦੇ ਹੋ। ਨਾਲ ਦੀ ਨਾਲ ਜਿਹੜਾ ਕਿ ਤੁਹਾਨੂੰ ਦੱਸਿਆ ਕਿ ਇੱਥੇ ਜੇ ਕੰਮ ਚੱਲ ਰਿਹਾ ਆ, ਉਹਦੇ ਵਾਸਤੇ ਜਿਹੜਾ ਆ ਤੁਸੀਂ ਦਰਬਾਰ ਤੇ ਆ ਕੇ ਆਪਣੀ ਸੇਵਾ ਆਪਣੀ ਸਰਧਾ ਦੇ ਨਾਲ ਸੇਵਾ ਕਰ ਸਕਦੇ ਹੋ। ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਦਰਬਾਰ ਨੂੰ ਜ਼ਰੂਰਤ ਆ। ਬਾਬਾ ਜੀ ਦਾ ਜੇਕਰ ਤੁਸੀਂ ਦੂਰ ਨੇੜੇ ਬੈਠੇ ਹੋ ਤੇ ਬਾਬਾ ਜੀ ਦੇ ਦਰਬਾਰ ਤੇ ਜੇਕਰ ਤੁਸੀਂ ਕੋਈ ਵੀ ਤਰ੍ਹਾਂ ਦਾ ਕੋਈ ਵੀ ਮਾਇਆ ਭੇਟ ਕਰਨਾ ਚਾਹੁੰਦੇ ਹੋ ਤੇ ਮਹਾਰਾਜ ਜੀ ਦਾ ਜਿਹੜਾ ਆ ਗੂਗਲ ਪੇ ਨੰਬਰ ਜਿਹੜਾ ਇੱਥੋਂ ਦਾ ਦਰਬਾਰ ਦਾ ਉਹ ਤੁਹਾਨੂੰ ਦੇ ਦਿੰਨੇ ਆ, ਜਿਹਦੇ 'ਚ ਤੁਸੀਂ ਆਪਣਾ ਘਰ ਬੈਠੇ ਜਿਹੜੀ ਇਹ ਸੇਵਾ ਭੇਜ ਕੇ ਤੇ ਦਰਬਾਰ ਦੇ ਉੱਤੇ ਹਾਜ਼ਰੀ ਲਵਾ ਸਕਦੇ ਹੋ। ਤੁਹਾਨੂੰ ਸਾਡਾ ਇਹ ਵੀਡੀਓ ਕਿਵੇਂ ਦਾ ਲੱਗਾ, ਤੁਹਾਨੂੰ ਸਾਡੇ ਇਸ ਤਰ੍ਹਾਂ ਦੇ ਜਿਹੜੇ ਵੀਡੀਓ ਨੇ ਕਿਵੇਂ ਦੇ ਲੱਗ ਰਹੇ ਨੇ, ਕਮੈਂਟ ਜ਼ਰੂਰ ਕਰਿਓ, ਲਾਈਕ ਕਰਿਓ ਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰ ਬੰਦਾ ਜਿਹੜਾ ਇੱਥੇ ਆ ਕੇ ਜਿਹੜਾ ਆ ਦਰਬਾਰ ਤੇ ਨਤਮਸਤਕ ਹੋ ਸਕੇ ਤੇ ਆਪਣੀਆਂ ਮਨੋਕਾਮਨਾ ਆਪਣੀ ਇੱਛਾਵਾਂ ਨੂੰ ਪੂਰਨ ਕਰ ਸਕੇ। ਬਣੇ ਰਹੋ ਇਸੇ ਤਰ੍ਹਾਂ DPC Punjabi ਦੇ ਉੱਤੇ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਰਕੇਸ਼ ਕੁਮਾਰ ਦੇ ਨਾਲ।